ਜੀ, ਕਾਰਵਾਈ ਤੁਹਾਡੇ ਵੱਲੋਂ ਕੀਤੀ ਗਈ ਹੈ, ਕਾਰਪੋਰੇਸ਼ਨ ਵੱਲੋਂ ਕੀਤੀ ਗਈ ਹੈ। ਇਹ ਵਿਅਕਤੀ ਕੌਣ ਸੀਗਾ, ਕਿੰਨੇ ਪਰਚੇ ਉੱਤੇ ਦਰਜ ਹੈ, ਕੀ ਕੰਮ ਕਾਰ ਸੀਗਾ ਜੀ ਇਹਦਾ?
ਦੇਖੋ, ਸਾਡੇ ਸੀਐਮ ਸਾਹਿਬ ਵੱਲੋਂ ਜਿਹੜੀ ਨਸ਼ਾ ਅ, ਵਿਰੁੱਧ ਮ- ਜੰਗ ਛੇੜੀ ਗਈ ਹੈ, ਉਹਦੇ 'ਚ ਅ, ਜਿਹੜੇ ਡੈਮੋਲੀਸ਼ਨ ਡਰਾਈਵ ਦਾ ਇੱਕ ਬੜਾ ਇੰਪੋਰਟੈਂਟ ਹੈਗਾ, ਜਿਹੜੇ ਲੋਕਾਂ ਨੇ ਇਲੀਗਲ ਮਨੀ ਨਾਲ, ਡਰੱਗ ਮਨੀ ਨਾਲ ਇਲੀਗਲ ਪ੍ਰਾਪਰਟੀਆਂ ਬਣਾਈਆਂ। ਸੋ ਕਾਰਪੋਰੇਸ਼ਨ ਅਥਾਰਟੀਜ਼ ਵੱਲੋਂ ਸਾਨੂੰ ਪੁਲਿਸ ਇਮਦਾਦ ਮੰਗੀ ਗਈ ਸੀਗੀ, ਉਹ ਅਸੀਂ ਮੁਹੱਈਆ ਕੀਤੀ ਹੈ। ਉਹਦੇ ਤਹਿਤ ਹੀ ਇਹ ਸਾਰੀ ਚੱਲ ਰਹੀ ਹੈ। ਗੁਰ- ਗੁਰਮੀਤ ਸਿੰਘ ਨਾਮ ਦਾ ਇੱਕ ਅਕਿਊਜ਼ਡ ਹੈਗਾ, ਇਹਦੇ ਖਿਲਾਫ ਤਿੰਨ ਮੁਕੱਦਮੇ ਨੇ, ਇੱਕ ਏਐਨਟੀਐਫ ਮੋਹਾਲੀ ਦਾ, ਇੱਕ ਮਕਬੂਲਪੁਰਾ, ਇੱਕ ਸੁਲਤਾਨਵਿੰਡ, ਐਨਡੀਪੀਐਸ ਦੇ ਤਿੰਨੋਂ ਹੈਗੇ ਆ। ਤੋ ਮੈਂ ਤੁਹਾਡੇ ਰਾਹੀਂ ਸਾਰਿਆਂ ਨੂੰ ਇਹ ਚੇਤਾਵਨੀ ਦੇਣਾ ਚਾਹੁੰਦਾ, ਜਿਹੜੇ ਇਸ ਗੰਦੇ ਧੰਦੇ 'ਚ ਲੱਗੇ ਆ, ਕਿ ਕਾਨੂੰਨ ਦੀ ਇਨਫੋਰਸਮੈਂਟ 'ਚ ਕਿਸੇ ਦਾ ਕੋਈ ਲਿਹਾਜ਼ ਨਹੀਂ ਕੀਤਾ ਜਾਵੇਗਾ ਔਰ ਅਸੀਂ ਕਿਸੇ ਨੂੰ ਬਖਸ਼ਾਂਗੇ ਨਹੀਂ ਜਿਨ੍ਹਾਂ ਨੇ ਵੀ ਕਾਨੂੰਨ ਤੋੜਿਆ।
ਅ, ਸਰ, ਦੇਖਿਆ ਜਾ ਰਿਹਾ ਹੈ ਕਿ ਅਸੀਂ ਇੱਥੇ ਮੁਹੱਲੇ 'ਚ ਆਏ ਹਾਂ, ਲੋਕ ਕਾਫੀ ਦੁਖੀ ਨੇ। ਨਾਲ ਲੋਕ ਇਹ ਵੀ ਦੱਸ ਰਹੇ ਨੇ ਕਿ ਇਸ ਗੁਰਮੀਤ ਸਿੰਘ ਦੇ ਘੱਟੋ ਘੱਟ ਅੱਠ ਤੋਂ ਦਸ ਘਰ ਹੋਰ ਹੈਗੇ ਨੇ ਇਸੇ ਇਲਾਕੇ ਦੇ ਵਿੱਚ।
ਉਹ ਆਪਾਂ ਸਾਰੇ ਆਇਡੈਂਟੀਫਾਈ ਕਰਾਂਗੇ ਜੀ। ਸਾਡੇ ਕੋਲ ਤਾਂ ਜੋ ਮਿਊਨਿਸਪਲ ਕਾਰਪੋਰੇਸ਼ਨ ਵੱਲੋਂ ਲਿਸਟ ਜਿੱਥੇ ਵੀ ਮੁਹੱਈਆ ਕੀ- ਅ, ਕਰਨ ਵਾਸਤੇ ਫੋਰਸ ਰਿਕੁਐਸਟ ਆਈ ਸੀ, ਅਸੀਂ ਮੁਹੱਈਆ ਕੀਤੀ।
ਜੀ।
ਕੀ ਚੇਤਾਵਨੀ ਆ ਨਸ਼ਾ ਤਸਕਰਾਂ ਨੂੰ, ਕੀ ਚੇਤਾਵਨੀ?
ਪਰਚੇ ਕਿੰਨੇ ਜੀ?
ਬਿਲਕੁਲ ਕਲੀਅਰ ਹੈ, ਕਿਸੇ ਨੂੰ ਬਖਸ਼ਾਂਗੇ ਨਹੀਂ ਔਰ ਸਖਤੀ ਨਾਲ ਕਾਰਵਾਈ ਕਰਾਂਗੇ।
ਸਰ, ਕਿੰਨੇ ਘਰਾਂ ਦੇ ਡਿਮੋਲਿਸ਼ ਕਰੋਗੇ?
ਨਹੀਂ, ਅਸੀਂ ਨਹੀਂ, ਮੈਂ ਕਾਰਪੋਰੇਸ਼ਨ ਅਥਾਰਟੀਜ਼ ਨੂੰ ਅਸੀਂ ਤਾਂ ਦਿੱਤੀ ਹੈ, ਮਤਲਬ ਡੈਮੋਲੀਸ਼ਨ ਉਹਨਾਂ ਵੱਲੋਂ ਕੀਤੀ ਹੈ, ਅਸੀਂ ਪੁਲਿਸ ਸਪੋਰਟ ਦਿੱਤੀ ਹੈ। ਉਹਨਾਂ ਨੇ ਸਾਡੇ ਤੋਂ ਰਿਟਨ ਰੈਕੁਜੀਸ਼ਨ ਕੀਤੀ ਸੀ ਪੁਲਿਸ।
ਕਿੰਨੇ ਘਰਾਂ ਦੇ?
ਦੋ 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 ਦੀ ਕਾਰਵਾਈ ਅੱਜ ਹੋ ਰਹੀ ਹੈ।
ਸਰ, ਆਉਣ ਵਾਲੇ ਸਮੇਂ ਦੇ ਵਿੱਚ ਹੋਰ ਕਾਰਵਾਈਆਂ ਕੀਤੀਆਂ ਜਾਣਗੀਆਂ?
ਡੈਫੀਨਿਟਲੀ, ਜਿੱਦਾਂ ਜਿੱਦਾਂ ਕੋਈ ਕਾਨੂੰਨ ਦੀ ਉਲੰਘਣਾ ਸਾਹਮਣੇ ਆਉਂਦੀ ਹੈ ਤਾਂ ਹੋਏਗਾ ਜੀ ਇਹ।
ਜੀ ਜੀ
thank you ਜੀ।